ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਵੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਪਣਿਆਂ ਤੋਂ ਹੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਵੱਖ-ਵੱਖ ਜਿਹੜੇ ਉਹਨਾਂ ਦੇ ਵਿਧਾਇਕ ਹੈ, ਉਹ ਵਿਰੋਧ ਦੇ ਵਿੱਚ ਉਤਰੇ ਹੋਏ ਆ। ਸਭ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਨਵਾਂ ਹਮਲਾ ਜਿਹੜਾ ਇਹ ਸਰਕਾਰ ਦੇ ਉੱਪਰ ਕੀਤਾ। ਉਹਨਾਂ ਨੇ ਮੁੱਖ ਮੰਤਰੀ ਦੇ ਉੱਪਰ ਹਮਲਾ ਕਰਦਿਆਂ ਕਿਹਾ ਕਿ ਜਿਹੜੀਆਂ ਨਾਕਾਮੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਹਾਰ ਹੋਈ ਹੈ ਜਾਂ ਪਾਰਟੀ ਦੀ ਮਾੜੀ ਸਥਿਤੀ ਹੈ, ਉਹਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜ਼ਿੰਮੇਵਾਰ ਨੇ। ਇਸੇ ਤਰੀਕੇ ਨਾਲ ਇੱਕ ਸਾਬਕਾ ਵਿਧਾਇਕ ਆ ਜਿਹੜੇ ਅੱਜ ਕੱਲ੍ਹ ਬੀਜੇਪੀ 'ਚ ਚਲੇ ਗਏ ਆ ਤੇ ਜਿਹੜੇ ਜਲੰਧਰ ਤੋਂ ਜਿਮਨੀ ਚੋਣ ਵੀ ਲੜ ਰਹੇ, ਸੀਤਲ ਅੰਗੁਰਾਲ, ਉਹਨਾਂ ਨੇ ਵੀ ਮੁੱਖ ਮੰਤਰੀ ਦੇ ਉੱਪਰ ਹਮਲਾ ਕੀਤਾ। ਇਹ ਕਈ ਕਿਸਮ ਦੇ ਹਮਲੇ ਜਿਹੜੇ ਆ ਆ ਰਹੇ ਤੇ ਇਹ ਤੋਂ ਪਹਿਲਾਂ ਮੁੱਖ ਮੰਤਰੀ ਨੇ ਜਿਹੜੀਆਂ ਵੱਖ-ਵੱਖ ਐਮਪੀ ਨਾਲ ਮੀਟਿੰਗਾਂ ਕੀਤੀਆਂ ਸੀਗੀਆਂ, ਜਿਹੜੇ ਹਾਰੇ ਸੀ, ਜਿੱਤੇ ਸੀ, ਉਹਨਾਂ ਦੇ ਵਿੱਚ ਵੀ ਕਈ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਸੀਗੀਆਂ ਤੇ ਬਹੁਤੇ ਜਿਹੜੇ ਨੁਕਸਾ ਦੋਸ਼ ਹੈ ਉਹ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਲੱਗੇ ਸੀਗੇ। ਸੋ ਇਸ ਇਸ ਸਥਿਤੀ ਦੇ ਵਿੱਚ ਜਿਹੜੀ ਆ ਜਲੰਧਰ ਦੀ ਉਪ ਚੋਣ ਹੋਣ ਜਾ ਰਹੀ ਹੈ, ਇਹਨਾਂ ਜਿਹੜੇ ਦੋਸ਼ਾਂ ਦਾ ਉਪ ਚੋਣ ਤੇ ਕਿਸ ਕਿਸਮ ਦਾ ਅਸਰ ਪਏਗਾ? ਜੰਡੂ ਸਾਹਿਬ, ਜਿਹੜੇ ਕੁੰਵਰ ਵਿਜੇ ਪ੍ਰਤਾਪ ਹੋਣਾ ਦੋਸ਼ ਲਾਏ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਤੁਹਾਨੂੰ ਲੱਗਦਾ ਕਿ ਇਹ ਜਿਹੜੇ ਦੋਸ਼ ਲੱਗ ਰਹੇ ਆ ਮਾਨ ਸਰਕਾਰ ਦੇ ਉੱਪਰ, ਇਹਨਾਂ ਦਾ ਚੋਣ ਦੇ ਉੱਪਰ ਵੀ ਕੋਈ ਅਸਰ ਪਏਗਾ?
ਨਹੀਂ, ਅਸਰ ਤਾਂ ਪਏਗਾ। ਦੇਖੋ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਇੱਕ ਇਮਾਨਦਾਰ ਅਫਸਰ ਦੇ ਤੌਰ ਤੇ ਉਹਨਾਂ ਦਾ ਜਿਹੜਾ ਇੱਕ ਅਕਸ ਬਣਿਆ ਰਿਹਾ ਸੀਗਾ ਤੇ ਉਹ ਲਗਾਤਾਰ ਹੀ, ਚਾਹੇ ਉਹ ਬੇਅਦਬੀ ਦੀਆਂ ਘਟਨਾਵਾਂ ਦਾ ਮਾਮਲਾ ਹੋਵੇ, ਚਾਹੇ ਹੋਰ ਮਾਮਲੇ ਹੋਣ, ਤਾਂ ਉਹ ਲੋਕ ਸਭਾ ਚੋਣਾਂ ਵਿੱਚ ਵੀ ਜਿਹੜੀ ਹੈ ਮਾਨ ਸਰਕਾਰ ਦੇ ਉੱਪਰ ਉਂਗਲੀ ਉਠਾਉਂਦੇ ਰਹੇ ਆ। ਤੇ ਹੁਣ ਵੀ ਬਕਾਇਦਾ ਉਹਨਾਂ ਨੇ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਉਸ ਦੇ ਲਈ ਜਿਹੜੀ ਹੈ ਭਗਵੰਤ ਮਾਨ ਦੀ ਜਿਹੜੀ ਕਾਰਗੁਜ਼ਾਰੀ ਹੈ ਉਸ ਨੂੰ ਹੀ ਤੇ ਦੋਸ਼ ਲਾਇਆ ਕਿ ਉਹ ਮਾੜੀ ਕਾਰਗੁਜ਼ਾਰੀ ਕਾਰਨ ਹੀ ਜਿਹੜੀਆਂ ਇੰਨੀ ਲੋਕ ਸਭਾ ਚੋਣਾਂ ਵਿੱਚ ਪਾਰਟੀ ਦੀਆਂ ਘੱਟ ਸੀਟਾਂ ਆਈਆਂ ਹੈਗੀਆਂ। ਦੂਜਾ, ਉਹਨਾਂ ਨੇ ਨਾਲ ਇਹ ਵੀ ਕਿਹਾ ਹੈਗਾ ਕਿ ਇੱਕ ਸੱਤ ਇਕਵੰਜਾ ਦਾ ਵੀ ਬੜਾ ਸਕੈਮ ਜਿਹੜਾ ਉਹ ਚੱਲ ਰਿਹਾ ਹੈਗਾ ਕਿ ਲੋਕਾਂ ਨੂੰ ਧੜਾ ਧੜ ਸੱਤ ਇਕਵੰਜਾ ਲਾ ਕੇ ਤੇ ਬੰਦ ਕੀਤਾ ਜਾ ਰਿਹਾ, ਉਹਨਾਂ ਦੇ ਕੇਸ ਬਣਾਏ ਜਾ ਰਹੇ ਆ ਧੜਾ ਧੜ। ਉਹਨਾਂ ਨੇ ਇਹ ਦੋਸ਼ ਵੀ ਲਾਇਆ ਹੈਗਾ। ਤੇ ਨਾਲ ਹੀ ਉਹਨਾਂ ਨੇ ਜਿਹੜੀ ਹੁਣ ਲੋਕ ਸਭਾ ਚੋਣਾਂ ਤੋਂ ਬਾਅਦ ਵੱਡੇ ਪੱਧਰ ਤੇ ਜਿਹੜੀ ਤੁਸੀਂ ਵੀ ਪੁਲਿਸ ਦੀ ਗੱਲ ਕੀਤੀ ਹੈ, ਜਿਹੜੇ ਤਬਾਦਲੇ ਕੀਤੇ ਆ, ਉਹਨਾਂ ਬਾਰੇ ਵੀ ਬਕਾਇਦਾ ਉਹਨਾਂ ਨੇ ਇਹ ਗੱਲ ਕਹੀ ਹੈਗੀ ਹੈ ਕਿ ਇਹ ਜਿਹੜੇ ਤਬਾਦਲੇ ਕੀਤੇ ਜਾ ਰਹੇ ਆ, ਇਹ ਹੁਣ ਜਿਹੜਾ ਇਸ ਕਿਸਮ ਦਾ ਜਿਹੜਾ ਸਾਰਾ ਹੈ, ਇਹ ਵੋਟਾਂ ਨਹੀਂ ਉਹਨਾਂ ਜਿਹੜੀਆਂ ਪੁਲਿਸ ਅਧਿਕਾਰੀਆਂ ਨੇ ਪਵਾਈਆਂ, ਤਾਂ ਇਸ ਕਰਕੇ ਉਹਨਾਂ ਨੂੰ ਥਾਂ ਥਾਂ ਜਿਹੜਾ ਉੱਥੋਂ ਚੁੱਕ ਥੱਲ ਕੀਤੀ ਜਾ ਰਹੀ ਹੈ, ਬਦਲਿਆ ਜਾ ਰਿਹਾ। ਇਸ ਤਰ੍ਹਾਂ ਦੇ ਹੋਰ ਵੀ ਉਹਨਾਂ ਨੇ ਇੱਕ ਦੋ ਇਲਜ਼ਾਮ ਲਾਏ ਆ, ਜਿਨ੍ਹਾਂ ਵਿੱਚ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਨਸ਼ੇ ਰੋਕਣ ਦੇ ਸਬੰਧ ਦੇ ਵਿੱਚ ਵੀ ਜਿਸ ਤਰ੍ਹਾਂ ਭਗਵੰਤ ਮਾਨ ਨੇ ਹੁਣ ਕਿਹਾ ਹੈਗਾ ਕਿ ਪੁਲਿਸ ਨੂੰ ਪੂਰੀ ਖੁੱਲ੍ਹ ਦਿੱਤੀ ਗਈ ਹੈ ਕਿ ਨਸ਼ਿਆਂ ਦੀ ਰੋਕਥਾਮ ਲਈ ਉਹ ਉਹ ਖੁੱਲ੍ਹ ਕੇ ਕਾਰਵਾਈ ਕਰਨ, ਤਾਂ ਉਹਨਾਂ ਨੇ ਇਸ ਗੱਲ ਤੇ ਵੀ ਸਵਾਲ ਉਠਾਇਆ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿ ਜੇ ਹੁਣ ਖੁੱਲ੍ਹ ਦਿੱਤੀ ਗਈ ਹੈ, ਇਹਦਾ ਮਤਲਬ ਦੋ ਸਾਲ ਪਹਿਲਾਂ ਜਿਹੜੀਆਂ ਕੋਈ ਛੋਟ ਨਹੀਂ ਸੀ ਦਿੱਤੀ ਗਈ ਪੁਲਿਸ ਨੂੰ, ਇਸ ਕਰਕੇ ਨਸ਼ੇ ਨਹੀਂ ਰੁਕੇ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਉਹਨਾਂ ਨੇ ਕੋਈ ਵੀ ਜਿਹੜਾ ਖੇਤਰ ਹੈ ਖਾਲੀ ਨਹੀਂ ਛੱਡਿਆ ਜਿਹਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਦੇ ਉੱਪਰ ਉਂਗਲੀ ਨਹੀਂ ਚੱਕੀ। ਉਹਨਾਂ ਦਾ ਇਹ ਕਹਿਣਾ ਹੈ ਕਿ ਇੱਥੋਂ ਤੱਕ ਕਿ ਜਿਹੜੇ ਪਾਰਟੀ ਦੇ ਸਾਡੇ ਰਾਘਵ ਚੱਢਾ ਹੋਣੀ ਹੈ, ਸੰਦੀਪ ਪਾਠਕ ਹੋਣੀ ਹੈ, ਇਹ ਤਿੰਨੇ ਚਾਰੇ ਇਕੱਠੇ ਬੈਠ ਕੇ ਗੱਲ ਨਹੀਂ ਕਰ ਸਕਦੇ, ਇਸੇ ਕਰਕੇ ਵੱਖ-ਵੱਖ ਜਿਹੜੇ ਐਮਪੀਆਂ ਨਾਲ ਮੀਟਿੰਗਾਂ ਕਰਦੇ ਹੈਗੇ। ਸੋ ਕੋਈ ਵੀ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਹੈ ਜਾਂ ਉਹਨਾਂ ਦਾ ਜਿਹੜਾ ਕੰਮ ਢੰਗ ਹੈ, ਉਹਦੇ ਤੇ ਉਹਨਾਂ ਨੇ ਹਰ ਥਾਂ ਤੇ ਉਂਗਲੀ ਉਠਾਈ ਹੈ। ਤੇ ਇਹ ਉਂਗਲੀ ਉਸ ਵੇਲੇ ਉਠਾਈ ਜਾ ਰਹੀ ਹੈ ਜਦੋਂ ਕਿ ਚੋਣਾਂ ਦੇ ਵੇਲੇ ਭਗਵੰਤ ਮਾਨ ਹੋਣੀ ਆਪ ਆਪਣਾ ਸਾਰਾ ਦਾਰੋਮਦਾਰ ਸਰਕਾਰ ਲੈ ਕੇ ਤੇ ਜਲੰਧਰ 'ਚ ਜਾ ਕੇ ਬੈਠੇ ਹੋਏ ਆ ਤੇ ਉੱਥੇ ਉਹਨਾਂ ਨੇ ਕਿਰਾਏ ਦਾ ਮਕਾਨ ਲਿਆ। ਤੇ ਇਸ ਦੇ ਨਾਲ ਹੀ ਅਸੀਂ ਦੇਖਦੇ ਹਾਂ ਕਿ ਕੱਲ੍ਹ ਵੀ ਜਿਹੜੀ ਉਹਨਾਂ ਨੇ ਪਰਸੋਂ ਕੋਸ਼ਿਸ਼ ਕੀਤੀ ਸੀ ਕਿ ਅਕਾਲੀ ਦਲ ਦੀ ਜਿਹੜੀ ਪਹਿਲਾਂ ਉਮੀਦਵਾਰ ਬੀਬੀ ਜਸਵੀਰ ਕੌਰ ਹੈ, ਉਸ ਨੂੰ aam aadmi party 'ਚ ਸ਼ਾਮਲ ਕੀਤਾ ਗਿਆ, ਦਬਾਅ ਪਾ ਕੇ, ਉਹਨਾਂ ਦਾ ਬੇਟਾ ਵੀ ਨਾਲ ਸੀ, ਬਾਅਦ ਵਿੱਚ ਉਹ ਫਿਰ ਵਾਪਸ ਚਲੀ ਗਈ। ਸੋ ਇਹ ਸਾਰਾ ਕੁਝ,
ਆਓ ਚਾਰ ਪੰਜ ਘੰਟਿਆਂ ਬਾਅਦ ਹੀ ਉਹ ਵਾਪਸ ਚਲੇ ਗਏ।
ਹਾਂਜੀ, ਇਹ ਸਾਰਾ ਕੁਝ ਜੋ ਵਾਪਰ ਰਿਹਾ ਉਹਦਾ ਅਸਰ ਤਾਂ ਜੰਮੂ ਜੀ ਉੱਥੋਂ ਦੀ ਜਿਹੜੀ ਚੋਣ ਹੈ ਉਹਦੇ ਤੇ ਪਏਗਾ ਹੀ ਪਏਗਾ, ਤੇ ਨਾਲ ਦੀ ਨਾਲ ਜਿਹੜਾ ਚੋਣ ਤੇ ਨਹੀਂ ਪਏਗਾ, ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਦੇਖਦੇ ਹਾਂ ਕਿ ਭਗਵੰਤ ਮਾਨ ਨੇ ਹੁਣ ਇਹ ਵੀ ਕਹਿ ਜਿੱਦਾਂ ਵਲੰਟੀਅਰ ਸਰਗਰਮ ਨਹੀਂ ਹੋ ਰਹੇ, ਤਾਂ ਹੁਣ ਵਲੰਟੀਅਰਾਂ ਨੂੰ ਵੱਖ-ਵੱਖ ਜਿਹੜੇ ਨਿਗਮਾਂ ਦੇ ਚੇਅਰਮੈਨ ਹੈ ਜਾਂ ਹੋਰ ਮੈਂਬਰ ਜਿੱਥੇ ਖਾਲੀ ਪਏ ਆ, ਉਹ ਉਹਦੇ ਭਰਨ ਦਾ ਵੀ ਜਿਹੜਾ ਐਲਾਨ ਕਰ ਦਿੱਤਾ ਹੈ ਕਿ ਅਸੀਂ ਚੋਣਾਂ ਤੋਂ ਬਾਅਦ ਜਿਹੜੀ ਜਲੰਧਰ ਦੀ ਚੋਣ ਹੈ ਉਹ ਵੀ ਭਰਾਂਗੇ। ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਪਾਰਟੀ ਦੇ ਅੰਦਰ ਵੀ ਜਿਹੜਾ ਹੈਗਾ ਭਗਵੰਤ ਮਾਨ ਦੇ ਅੰਦਰ ਇੱਕ ਨਾਰਾਜ਼ਗੀ ਜਿਹੜੀ ਹੈ, ਇੱਕ ਨਿਰਾਸ਼ਾ ਜਿਹੜੀ ਹੈ ਉਹਦੀ ਕਾਰਗੁਜ਼ਾਰੀ ਤੋਂ ਪੈਦਾ ਹੋ ਰਹੀ ਹੈ, ਤੇ ਉਸ ਕਾਰਗੁਜ਼ਾਰੀ ਦਾ ਜਿਹੜੀ ਨਿਰਾਸ਼ਾ ਪੈਦਾ ਹੋ ਰਹੀ ਉਸ ਦਾ ਅਸਰ ਉਸ ਚੋਣ ਤੇ ਪੈਣਾ ਲਾਜ਼ਮੀ ਹੈ। ਕਿੰਨਾ ਪੈਂਦਾ ਕਿੰਨਾ ਨਹੀਂ ਪੈਂਦਾ ਇਹ ਅੱਗੇ ਦੇਖਣ ਵਾਲੀ ਹੈ, ਤਾਂ ਵੋਟਰ ਜਦੋਂ ਹੁਣ ਵੋਟ ਪਾਉਣਗੇ ਤੇ ਨਤੀਜੇ ਸਾਹਮਣੇ ਆਉਣਗੇ ਉਦੋਂ ਪਤਾ ਲੱਗੇਗਾ। ਪਰ ਜੇ ਤੁਹਾਡੇ ਆਪਣੇ ਜਿਹੜੇ ਸਟੌਂਚ ਵਰਕਰ ਹੈਗੇ ਆ, ਤੁਹਾਡੇ ਆਪਣੇ ਐਮ ਐਲ ਏ ਹੈਗੇ, ਤੁਹਾਡੇ ਆਪਣੇ ਹੀ ਵਲੰਟੀਅਰ ਹੈਗੇ, ਤੁਹਾਡੇ ਆਪਣੇ ਜਿਹੜੇ ਪਹਿਲਾਂ ਤੁਹਾਡੇ ਐਮ ਐਲ ਏ ਰਹੇ ਬਾਅਦ ਚ ਦੂਜੀਆਂ ਪਾਰਟੀਆਂ ਚਲੇ ਗਏ ਜੀ, ਉਹ ਤੁਹਾਡੇ ਤੇ ਇਲਜ਼ਾਮ ਲਾਉਂਦੇ ਆ, ਤਾਂ ਉਸ ਦਾ ਅਸਰ ਪੈਣਾ ਲਾਜ਼ਮੀ ਹੈ। ਕਿਉਂਕਿ ਕੱਲ ਇਹ ਨਹੀਂ ਲਾ ਰਹੇ, ਹੁਣ ਵਿਰੋਧੀ ਧਿਰ ਦੇ ਆਗੂ ਨੇ ਜਿਹੜੇ ਪੰਜਾਬ ਵਿਧਾਨ ਸਭਾ 'ਚ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਇਸ ਗੱਲ ਦਾ ਦੋਸ਼ ਲਾਇਆ ਹੈਗਾ ਕਿ ਜਿਹੜੇ ਬਕਾਇਦਾ ਪੰਦਰਾਂ ਲੱਖ ਰੁਪਏ ਜਿਹੜੇ ਹੈ ਸਾਬਕਾ ਕੌਂਸਲਰ ਨੂੰ ਪਾਰਟੀ ਖਰੀਦ ਰਹੀ ਹੈ ਤੇ ਜਿਹੜੇ ਮੌਜੂਦਾ ਕੌਂਸਲਰ ਹੈਗੇ ਉਹਨਾਂ ਲਈ ਪੱਚੀ ਲੱਖ ਰੁਪਏ ਉਹਨਾਂ ਨੂੰ ਦਿੱਤੇ ਜਾ ਰਹੇ। ਸੋ ਇਸ ਕਿਸਮ ਦੇ ਇਲਜ਼ਾਮ ਵੀ ਜਿਹੜੇ ਹੈ ਲੱਗ ਰਹੇ ਆ। ਇਸ ਤਰ੍ਹਾਂ ਹੀ ਜਿਹੜੇ ਸੁਨੀਲ ਜਾਖੜ ਹੋਣੀ ਆ, ਉਹਨਾਂ ਨੇ ਵੀ ਇਲਜ਼ਾਮ ਲਾਏ ਆ ਕਿ ਜੋ ਕੁਝ ਸ਼ੀਤਲ ਅੰਗੁਰਾਲ ਹੋਣੀ ਕਹਿ ਰਹੇ ਆ ਕਿ ਜਿਹੜੇ ਮੁੱਖ ਮੰਤਰੀ ਦੇ ਨੇੜਲੇ ਬੰਦੇ ਹੈਗੇ ਆ, ਜਿਹੜੇ ਸੈਂਟਰ ਉੱਥੋਂ ਜਲੰਧਰ ਤੋਂ ਐਮ ਐਲ ਏ ਵੀ ਹੈ, ਕਿ ਉਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਦੜਾ ਸੱਟਾ ਬੜੇ ਵੱਡੇ ਪੱਧਰ ਤੇ ਚੱਲ ਰਿਹਾ, ਤੇ ਬਾਜਵਾ ਹੋਣੀ ਤਾਂ ਇਹ ਗੱਲ ਕਹਿਣ ਤੱਕ ਵੀ ਚਲੇ ਗਏ ਕਿ ਉਸ ਏਰੀਏ ਦੇ ਜਿਹੜਾ ਜਿਹੜੇ ਜਿੱਥੋਂ ਐਮ ਐਲ ਏ ਆ ਕਿ ਪੈਂਹਠ ਪਰਸੈਂਟ ਲੋਕ ਜਿਹੜੇ ਨਸ਼ਿਆਂ ਦੇ ਆਦੀ, ਕਿ ਉੱਥੇ ਨਸ਼ਾ ਵੀ ਬਹੁਤ ਵਿਕਦਾ ਤੇ ਉੱਥੋਂ ਜਿਹੜੇ ਕਰੋੜਾਂ ਰੁਪਏ ਦੀ ਕਮਾਈ ਆ ਮੁੱਖ ਮੰਤਰੀ ਦੇ ਪਰਿਵਾਰ ਨੂੰ ਵੀ ਜਾਂਦੀ ਹੈ। ਸੋ ਇਹ ਸਾਰਾ ਜਿਹੜਾ ਕੁਝ ਹੈਗਾ ਉਹ ਕੋਈ ਹੋਰ ਨਹੀਂ ਕਹਿ ਰਿਹਾ। ਇੱਕ ਤਾਂ ਇਹ ਹੈ ਕਿ ਜਿਹੜਾ ਇਹਨਾਂ ਦਾ ਆਪਣਾ ਐਮ ਐਲ ਏ ਸੀ ਪਹਿਲਾਂ ਉਹੀ ਕਹਿ ਰਿਹਾ, ਦੂਸਰਾ ਜਿਹੜੇ ਹੈਗੇ ਆ ਉਹਨਾਂ ਦੇ ਆਪਣੇ ਅੰਦਰ ਜਿਹੜੇ ਇਸ ਵੇਲੇ ਮੌਜੂਦਾ ਪਾਰਟੀ 'ਚ ਐਮ ਐਲ ਏ ਉਹ ਕਹਿ ਰਹੇ। ਸੋ ਇਸ ਦਾ ਕੁਦਰਤੀ ਗੱਲ ਹੈ ਕਿ ਅਸਰ ਜਿਹੜਾ ਉੱਥੇ ਪਏਗਾ ਜਿਹੜੀਆਂ ਜਲੰਧਰ ਦੀ ਉਪ ਚੋਣ ਦੇ ਉੱਤੇ। ਜੀ
ਜੰਡੂ ਸਾਹਿਬ, ਦੋ ਮਸਲੇ ਆ। ਜਲੰਧਰ ਬਠਿੰਡੇ ਦੇ ਵਿੱਚ ਪਿਛਲੇ ਪੰਜ ਦਿਨਾਂ ਦੇ ਵਿੱਚ ਚਾਰ ਜਿਹੜੇ ਲੋਕ ਆ, ਚਾਰ ਵਿਅਕਤੀ ਆ, ਜਿਨ੍ਹਾਂ 'ਚ ਦੋ ਨੌਜਵਾਨ ਆ, ਉਹਨਾਂ ਦੀਆਂ ਓਵਰਡੋਜ਼ ਨਾਲ ਮੌਤਾਂ ਹੋ ਗਈਆਂ। ਇਹਦੇ ਤੋਂ ਪਿਛਲੇ ਆਇਆ ਸੀਗਾ ਚੌਦਾਂ ਦਿਨਾਂ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਚੌਦਾਂ ਮੌਤਾਂ। ਤੇ ਪੰਜਾਬ ਦੇ ਵਿੱਚ ਨਸ਼ਿਆਂ ਨਾਲ ਤਾਂ ਲਗਾਤਾਰ ਮੌਤਾਂ ਹੋ ਰਹੀਆਂ, ਤੇ ਜਿਹੜੇ ਇਹਨਾਂ ਨੇ ਦਾਅਵੇ ਕੀਤੇ ਸੀ ਵੀ ਅਸੀਂ ਨਸ਼ੇ ਨੂੰ ਜੜੋਂ ਖਤਮ ਕਰ ਦਿਆਂਗੇ, ਉਹ ਦਾਅਵੇ ਤਾਂ ਲੱਗਦਾ ਕਿ ਖੋਖਲੇ ਸਾਬਤ ਹੋਏ ਆ। ਇਸ ਕਰਕੇ ਇਹਨਾਂ ਨੂੰ ਪੁਲਿਸ ਨੂੰ ਹੁਣ ਵੱਧ ਖੁੱਲ੍ਹ ਦੇਣੀ ਪੈ ਰਹੀ ਹੈ। ਤੇ ਇੰਨੇ ਸਮੇਂ ਦੇ ਵਿੱਚ ਸਵਾ ਦੋ ਢਾਈ ਸਾਲ ਹੋ ਚੱਲੇ ਆ, ਇਹਨਾਂ ਨੇ ਚੈੱਕ ਕਰਨ ਦੀ ਲੋੜ ਹੀ ਨਹੀਂ ਸਮਝੀ ਵੀ ਨਸ਼ੇ ਦੀ ਹਾਲਤ ਕੀ ਹੈ, ਨਸ਼ਾ ਕਿਵੇਂ ਪੰਜਾਬ ਦੇ ਵਿੱਚ ਵਿਕ ਰਿਹਾ। ਇਹਨਾਂ ਦੇ ਆਪਣੇ ਐਮਐਲਏ ਕਹਿੰਦੇ ਵੀ ਸਾਡੇ ਇਲਾਕਿਆਂ ਦੇ ਵਿੱਚ ਅਸੀਂ ਜ਼ੋਰ ਲਾਉਨੇ ਤਾਂ ਵੀ ਨਸ਼ਾ ਵਿਕੀ ਜਾਂਦਾ।
ਸੋ ਇਸ ਕਰਕੇ ਜੰਮੂ ਜੀ ਜਿਹੜਾ ਹੁਣ ਜੇ ਨਸ਼ੇ ਦਾ ਜਿਹੜਾ ਕਾਰੋਬਾਰ ਹੈ, ਦੇਖੋ ਸ਼ੁਰੂ 'ਚ ਹੀ ਇਹਨਾਂ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ। ਹੁਣ ਜਿਹੜੀ ਤੁਸੀਂ ਗੱਲ ਕਹੀ ਹੈ, ਅਸੀਂ ਦੇਖਦੇ ਹਾਂ ਕਿ ਰੋਜ਼ ਦਾ ਇੱਕ ਜਾਂ ਰੋਜ਼ ਦੇ ਦੋ ਜਿਹੜੇ ਨੌਜਵਾਨ ਹੈ ਉਹ ਇਹਨਾਂ ਨਸ਼ਿਆਂ ਦਾ ਸ਼ਿਕਾਰ ਹੋ ਕੇ ਆਪਣੀ ਜਾਨ ਗਵਾਉਂਦੇ ਹੈਗੇ ਆ। ਤਾਂ ਹੁਣ ਜਿਹੜੀ ਪੁਲਿਸ ਦੇ ਉੱਤੇ ਵੀ ਇਸ ਦੇ ਸਬੰਧ ਵਿੱਚ ਕਈ ਤਰ੍ਹਾਂ ਦੇ ਉਂਗਲਾਂ ਉੱਠਦੀਆਂ। ਹੁਣ ਬਹੁਤ ਸਾਰੇ ਅਸੀਂ ਜੇ ਪਿਛਲੇ ਜਿਹੜਾ ਹੈਗੀ ਹੈ ਤਜਰਬਾ ਉਹ ਦੇਖੀਏ ਤੇ ਵੱਖ-ਵੱਖ ਪਿੰਡਾਂ ਦੇ ਲੋਕਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਸੀਗੀ ਕਿ ਵੱਖ-ਵੱਖ ਪਿੰਡਾਂ 'ਚ ਨਸ਼ੇ ਜਿਹੜੇ ਆ ਉਹ ਰੁਕਵਾਏ ਜਾਣ, ਤਾਂ ਉੱਥੇ ਵੀ ਅਲਟੀਮੇਟਲੀ ਗੱਲ ਇੱਥੇ ਆਣ ਕੇ ਆ ਜਾਂਦੀ ਸੀ ਕਿ ਜਿਹੜੀ ਹੈ ਪੁਲਿਸ ਹੈ ਉਹ ਉਹਨਾਂ ਦੀ ਪਿੱਠ ਤੇ ਆਣ ਕੇ ਖੜ ਜਾਂਦੀ ਹੈ, ਜਾਂ ਨਸ਼ੇ ਜਿਹੜੇ ਵੇਚਣ ਵਾਲੇ ਆ ਉਹ ਪਿੰਡਾਂ ਵਾਲਿਆਂ ਨੂੰ ਇੰਨੀਆਂ ਧਮਕੀਆਂ ਦਿੰਦੇ ਆ ਤੇ ਉਹਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ। ਸੋ ਉਹ ਜਿਹੜੀ ਲੋਕਾਂ ਦਾ ਇੱਕ ਆਪਣੀ ਪਹਿਲ ਕਦਮੀ ਵੀ ਸੀ ਉਹ ਵੀ ਇਸ ਕਰਕੇ ਰੁਕ ਗਈ ਕਿ ਇਹ ਤਾਂ ਸਰਕਾਰ ਦੇ ਵਿੱਚ ਜਿਹੜੀ ਜਿਸ ਤਰ੍ਹਾਂ ਦੀ ਪੁਲਿਸ ਦੀ ਮਿਲੀ ਭੁਗਤ ਹੈ ਉਸ ਨਾਲ ਉਹ ਨਸ਼ੇ ਵਿਕਦੇ ਆ, ਤਾਂ ਇਸ ਨੂੰ ਰੋਕਣਾ ਔਖਾ। ਸੋ ਇਸ ਕਰਕੇ ਇਹ ਇਹੀ ਜਿਹੜੀ ਗੱਲ ਹੈ ਉਹ ਕੰਵਰ ਵਿਜੇ ਪ੍ਰਤਾਪ ਹੋਣਾ ਵੀ ਕਹੀ ਹੈਗੀ ਹੈ ਕਿ ਨਸ਼ਿਆਂ ਨੂੰ ਜੇ ਹੁਣ ਰੋਕਣ ਦੀ ਇਹਨਾਂ ਨੇ ਇਹ ਗੱਲ ਕੀਤੀ ਹੈਗੀ ਹੈ ਕਿ ਨਸ਼ਿਆਂ ਦੀ ਰੋਕਥਾਮ ਲਈ ਪੁਲਿਸ ਸਖਤ ਕਾਰਵਾਈ ਕਰੇ, ਤਾਂ ਕੀ ਇਹਨਾਂ ਨੇ ਦੋ ਸਾਲ ਪਹਿਲਾਂ ਤੋਂ ਉਹਨਾਂ ਨੂੰ ਛੋਟ ਦਿੱਤੀ ਹੋਈ ਸੀ ਇਸ ਕਰਕੇ ਨਸ਼ੇ ਵਿਕ ਰਹੇ? ਸੋ ਇਸ ਕਰਕੇ ਇਹ ਜਿਹੜੀ ਨਸ਼ਿਆਂ ਦੀ ਗੱਲ ਹੈਗੀ ਹੈ ਇਹ ਇਸ ਦੇ ਤਾਂ ਬਾਰ-ਬਾਰ ਜਿਹੜੀ ਹੈ ਉਂਗਲੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉੱਠਦੀ ਹੈ, ਕਿਉਂਕਿ ਇਹ ਸਰਕਾਰ ਆਪਣੇ ਆਪ ਨੂੰ ਕੱਟੜ ਇਮਾਨਦਾਰ ਸਰਕਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਸਰਕਾਰ ਜਿਹੜੀ ਹੈ ਕਹਿ ਕੇ ਆਈ ਸੀਗੀ, ਪਰ ਉਹ ਦੋਨੋਂ ਹੀ ਕੰਮ ਜਿਹੜੇ ਆ ਬੜੀ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਵੀ ਹੋ ਰਿਹਾ, ਜਿਸ ਤਰ੍ਹਾਂ ਰੋਜ਼ ਕੇਸ ਵੱਖ-ਵੱਖ ਥਾਵਾਂ ਤੇ ਵੀ ਫੜੇ ਜਾ ਰਹੇ ਆ, ਔਰ ਇਹ ਸਾਰੀ ਜਿਹੜੀ ਸਥਿਤੀ ਹੈ ਔਰ ਜਿਸ ਤਰ੍ਹਾਂ ਦੇ ਇਲਜ਼ਾਮ ਲਾਏ ਹੈਗੇ ਆ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ, ਅਜੇ ਤੱਕ ਉਹਨਾਂ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਵੱਲੋਂ ਉਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਖੰਡਨ ਜਾਂ ਉਹਦਾ ਕੋਈ ਜਵਾਬੀ ਇਹ ਬਿਆਨ ਨਹੀਂ ਆਇਆ ਹੈਗਾ। ਸੋ ਇਸ ਕਰਕੇ ਲੱਗਦਾ ਹੈ ਕਿ ਨਾ ਤਾਂ ਇਹ ਜਿਹੜੀ ਔਰਤਾਂ ਨੂੰ ਵੀ ਇੱਕ ਹਜ਼ਾਰ ਰੁਪਏ ਦੇਣ ਦੀ ਗੱਲ ਹੈ ਉਹ ਵੀ ਆ ਰਹੀ ਹੈ ਕਿ ਉਹ ਵੀ ਅਜੇ ਤੱਕ ਨਹੀਂ ਦਿੱਤੇ ਗਏ। ਸੋ ਕੁੱਲ ਮਿਲਾ ਕੇ ਜੇ ਦੇਖੀਏ ਤਾਂ ਜਿਹੜੀ ਕਾਰਗੁਜ਼ਾਰੀ ਦੀ ਗੱਲ ਕੁੰਵਰ ਵਿਜੇ ਪ੍ਰਤਾਪ ਹੋਣੀ ਕਰ ਰਹੇ, ਉਹ ਕਿਤੇ ਨਾ ਕਿਤੇ ਇਹ ਬਾਕੀ ਥਾਵਾਂ ਤੇ ਵੀ ਦੇਖਣ ਨੂੰ ਮਿਲਦੀ ਆ ਔਰ ਲੋਕ ਵੀ ਉਹਦਾ ਨੋਟਿਸ ਲੈ ਰਹੇ ਹੈਗੇ ਆ। ਸੋ ਇਹੀ ਕਾਰਨ ਹੈਗਾ ਕਿ ਜਿਹੜੇ ਲੋਕ ਸਭਾ ਚੋਣਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਬੜਾ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਤੇਰਾਂ ਜ਼ੀਰੋ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਪਰ ਉਹ ਤੇਰਾਂ ਦੀ ਥਾਂ ਤੇ ਜੇ ਤਿੰਨ ਰਹਿ ਗਈਆਂ ਤੇ ਕਿਤੇ ਨਾ ਕਿਤੇ ਤਾਂ ਇਹ ਗੱਲ ਲੋਕਾਂ 'ਚ ਗਈ ਹੈਗੀ ਹੈ ਕਿ ਲੋਕਾਂ ਦੇ ਵਿੱਚ ਐਂਟੀ ਇਨਕੰਬੈਂਸੀ ਦਾ ਜਿਹੜਾ ਅਸਰ ਹੈਗਾ, ਲੋਕਾਂ 'ਚ ਸਰਕਾਰ ਦੀ ਨਿਰਾਸ਼ਾ ਹੈਗੀ ਹੈ ਸਰਕਾਰ ਦੀ ਕਾਰਗੁਜ਼ਾਰੀ ਤੋਂ, ਉਸ ਦਾ ਹੀ ਅਸਰ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਨਸ਼ਿਆਂ ਦੀ ਜਿਹੜੀ ਗੱਲ ਹੈਗੀ ਆ ਉਹ ਤਾਂ ਆਮ ਹੀ ਜਿਹੜਾ ਹੈਗਾ ਇਹ ਕਿਹਾ ਜਾਂਦਾ ਕਿ ਸਰਕਾਰ ਦੀ ਜਿਹੜੇ ਥੱਲੇ ਮਿਲੀ ਭੁਗਤ ਤੋਂ ਬਿਨਾਂ ਤਾਂ ਇਹ ਨਸ਼ੇ ਵਿਕ ਨਹੀਂ ਰਹੇ। ਕਈਆਂ ਥਾਵਾਂ ਤੇ ਹੋਰ ਵੀ ਬਹੁਤ ਸਾਰੇ ਦੋਸ਼ ਜਿਹੜੇ ਆ ਉਹ ਲੱਗਦੇ ਹੈਗੇ ਆ। ਸੋ ਇਸ ਕਰਕੇ ਨਸ਼ਿਆਂ ਨੂੰ ਜੇ ਰੋਕਣ ਦੇ ਲਈ ਹੁਣ ਸਰਕਾਰ ਨੇ ਕੀ ਪਤਾ ਹੈ ਹੁਣ ਜੇ ਇਹ ਸਿਰਫ ਚੋਣਾਂ ਦੇ ਕਰਕੇ, ਫਿਰ ਜਦੋਂ ਚੋਣਾਂ ਖਤਮ ਹੋ ਜਾਣ ਤਾਂ ਫਿਰ ਉਸ ਤਰ੍ਹਾਂ ਦੀ ਜਿਹੜੀ ਢਿੱਲ ਮੱਠ ਆ ਜਾਵੇ, ਕਿਉਂਕਿ ਜੇ ਉਹਨਾਂ ਦੇ ਆਪਣੇ ਜਿਹੜੇ ਆਈ ਜੀ ਰਹੇ ਹੋਏ ਆ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਤੇ ਕਿਤੇ ਨਾ ਕਿਤੇ ਤਾਂ ਇਹ ਗੱਲ ਜ਼ਰੂਰ ਸ਼ੱਕੀ ਲੱਗਦੀ ਹੈਗੀ ਹੈ ਕਿ ਜੋ ਕਿਸ ਲੋਕ ਕਹਿੰਦੇ ਆ ਜਾਂ ਲੋਕ ਜਿਹੜੇ ਸਵਾਲ ਉਠਾਉਂਦੇ ਆ ਕਿ ਉਹਨਾਂ ਦਾ ਕਿਤੇ ਨਾ ਕਿਤੇ ਤਾਂ ਫਿਰ ਜਾਂਚ ਹੋਣੀ ਚਾਹੀਦੀ, ਪਤਾ ਲਾਇਆ ਜਾਣਾ ਚਾਹੀਦਾ ਕਿ ਨਸ਼ੇ ਰੁਕ ਕਿਉਂ ਨਹੀਂ ਰਹੇ। ਹੁਣ ਇੰਨੀ ਜਿਹੜੀ ਬਾਰਡਰ ਤੇ ਵੀ ਸਖਤੀ ਹੈ ਜਿਸ ਢੰਗ ਨਾਲ, ਉਹਦੇ ਬਾਵਜੂਦ ਵੱਖ-ਵੱਖ ਥਾਵਾਂ ਤੇ ਤੁਸੀਂ ਚਾਹੇ ਅੰਮ੍ਰਿਤਸਰ ਦੇਖ ਲਓ, ਚਾਹੇ ਬਾਰਡਰ ਦੇ ਬਾਕੀ ਥਾਵਾਂ ਤੇ ਦੇਖ ਲਓ ਕਿ ਰੋਜ਼ਾਨਾ ਹੀ ਕਿਤੇ ਨਾ ਕਿਤੇ ਜਿਹੜੇ ਨਸ਼ੇ ਜਿਹੜੇ ਆ ਉਹ ਫੜੇ ਜਾਣ ਦੀਆਂ ਖਬਰਾਂ ਅਕਸਰ ਆਉਂਦੀਆਂ ਹੀ ਰਹਿੰਦੀਆਂ। ਜੀ।
ਇਹ ਜੰਡੂ ਸਾਹਿਬ, ਦੋ ਗੱਲਾਂ ਮੈਂ ਕਹਿਣੀਆਂ ਚਾਹੂੰਗਾ। ਇੱਕ ਜਿਹੜੀ ਤੁਸੀਂ ਗੱਲ ਛੋਈ ਛੋਈ ਸੀ ਥੋੜੀ ਜਿਹੀ ਵੀ ਹੁਣ ਇਹਨਾਂ ਨੂੰ ਕਹਿਣਾ ਪੈ ਰਿਹਾ ਮੁੱਖ ਮੰਤਰੀ ਨੂੰ, ਅਸੀਂ ਵਲੰਟੀਅਰਾਂ ਨੂੰ ਜਿਹੜਾ ਉਹਨਾਂ ਨੂੰ ਪ੍ਰਮੋਟ ਕਰਾਂਗੇ, ਉਹਨਾਂ ਨੂੰ ਚੇਅਰਮੈਨੀਆਂ ਦਵਾਂਗੇ, ਅਹੁਦੇ ਦਵਾਂਗੇ। ਇੱਕ ਗੱਲ ਤਾਂ ਉਹਨਾਂ ਇਹ ਕਹੀ, ਕਿਉਂਕਿ ਵਲੰਟੀਅਰ ਦੇ ਵਿੱਚ ਮੇਰਾ ਖਿਆਲ ਕਿਤੇ ਨਾ ਕਿਤੇ ਰੋਸ ਹੈਗਾ। ਦੂਜੀ ਗੱਲ ਉਹਨਾਂ ਨੇ ਇੱਕ ਹੋਰ ਕਹੀ ਹੈ ਕਿ ਤੁਸੀਂ ਸਾਡਾ ਉਮੀਦਵਾਰ ਹੈ ਮਹਿੰਦਰ ਭਗਤ, ਉਹਨੂੰ ਤੁਸੀਂ ਐਮਐਲਏ ਬਣਾ ਦਿਓ, ਅਸੀਂ ਉਹਨੂੰ ਮੰਤਰੀ ਬਣਾ ਦਿਆਂਗੇ। ਇਹ ਜਿਹੜੀਆਂ ਸਾਰੀਆਂ ਗੱਲਾਂ, ਦੋਨੇ ਗੱਲਾਂ ਇਹ ਸਾਬਤ ਕਰਦੀਆਂ ਸਰਕਾਰ ਨੂੰ ਕਿਤੇ ਨਾ ਕਿਤੇ ਵਾਹਵਾ ਵਿਰੋਧ ਦਾ ਜਿਹੜਾ ਸਾਹਮਣਾ ਕਰਨਾ ਪਿਆ ਸਾਹਮਣਾ ਕਰਨਾ ਪੈ ਰਿਹਾ।
ਵਿਰੋਧ ਦਾ
ਤੁਸੀਂ ਇਹਦੇ ਤੇ ਕਹਿਣਾ ਚਾਹੁੰਦੇ?
ਜੰਮੂ ਜੀ, ਇਹਨਾਂ ਗੱਲਾਂ ਤੋਂ ਤਾਂ ਲੱਗਦਾ ਕਿ ਸਰਕਾਰ ਨੂੰ ਕਿਤੇ ਨਾ ਕਿਤੇ ਸਾਹਮਣੇ ਹਾਰ ਦਿਸ ਰਹੀ ਹੈ ਤੇ ਉਸ ਹਾਰ ਨੂੰ ਰੋਕਣ ਦੇ ਲਈ ਤੇ ਜਿਹੜੇ ਇਸ ਤਰ੍ਹਾਂ ਦੇ ਲਾਲਚ ਜਦੋਂ ਵੀ ਦਿੱਤੇ ਜਾਂਦੇ ਆ ਉਸ ਹਲਕੇ ਦੇ ਲੋਕਾਂ ਨੂੰ ਕਿ ਤੁਹਾਡਾ ਮੰਤਰੀ ਬਣਾਇਆ ਜਾਵੇਗਾ। ਤੁਹਾਨੂੰ ਯਾਦ ਹੋਵੇਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣਾ ਦੇ ਵਿੱਚ ਜਿਹੜੀ ਰਵਿੰਦਰ ਸਿੰਘ ਬਿੱਟੂ ਦੀ ਜਦੋਂ ਚੋਣ ਮੁਹਿੰਮ 'ਚ ਆਏ ਸੀਗੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਤਾਂ ਉਹਨਾਂ ਵੀ ਇਸ ਤਰ੍ਹਾਂ ਦਾ ਵਾਅਦਾ ਕੀਤਾ ਸੀਗਾ ਕਿ ਤੁਸੀਂ ਇਹਨੂੰ ਆਪਣੇ ਰਵਿੰਦਰ ਸਿੰਘ ਬਿੱਟੂ ਨੂੰ ਜੇ ਜਿਤਾ ਦਿਓਗੇ ਤਾਂ ਅਸੀਂ ਇਹਨੂੰ ਮੰਤਰੀ ਬਣਾਵਾਂਗੇ, ਜੇ ਨਾ ਵੀ ਜਿਤਾਓਗੇ ਤਾਂ ਵੀ ਮੰਤਰੀ ਬਣਾਏ। ਉਹ ਤਾਂ ਮੰਤਰੀ ਬਣ ਗਏ, ਹੁਣ ਇਹ ਪਤਾ ਨਹੀਂ ਹੈ ਕਿ ਇੱਥੇ ਜਿਹੜੇ ਮਹਿੰਦਰ ਭਗਤ ਹੋਣੀ ਆ ਮੰਤਰੀ ਬਣਦੇ ਕਿ ਨਹੀਂ ਬਣਦੇ, ਪਰ ਇੱਕ ਵਾਰੀ ਇਹ ਇਸ ਗੱਲ ਤੋਂ ਇਹ ਜ਼ਰੂਰ ਝਲਕ ਮਿਲਦੀ ਹੈ ਕਿ ਕਿਤੇ ਨਾ ਕਿਤੇ ਜਿਹੜੀ ਚੋਣ ਮੁਹਿੰਮ ਹੈ ਮੁੱਖ ਮੰਤਰੀ ਦੇ ਉੱਥੇ ਬਹਿਣ ਦੇ ਬਾਵਜੂਦ ਜਿਹੜੀ ਹੈ ਉਹ ਕਮਜ਼ੋਰ ਲੱਗ ਰਹੀ ਹੈ ਆਮ ਆਦਮੀ ਪਾਰਟੀ ਦੀ। ਜੀ।
ਦੇਖੋ, ਕੇਂਦਰੀ ਮੰਤਰੀ ਅਮਿਤ ਸ਼ਾਹ ਦੀ ਜਿਹੜੀ ਅਲਿਓਰਮੈਂਟ ਆ ਉਹ ਤਾਂ ਕੰਮ ਆਈ ਨਹੀਂ ਸੀਗੀ, ਤੇ ਮੁੱਖ ਮੰਤਰੀ ਦੀ ਅਲਿਓਰਮੈਂਟ ਕਿੰਨਾ ਕੁ ਕੰਮ ਕਰੇਗੀ?
ਇਹ ਤਾਂ ਹੁਣ ਪਤਾ ਲੱਗੇਗਾ ਜੰਮੂ ਹੀ ਜਦੋਂ ਨਤੀਜੇ ਸਾਹਮਣੇ ਆਉਣਗੇ।
ਹਾਂਜੀ, ਦੂਜਾ ਮਸਲਾ ਹੈਗਾ ਜਿਹੜੇ ਸਾਬਕਾ ਵਿਧਾਇਕ ਨੇ ਸੀਤਲ ਅੰਗੁਰਾਲ, ਜਿਹੜੇ ਆਮ ਆਦਮੀ ਪਾਰਟੀ 'ਚ ਹੁੰਦੇ ਸੀਗੇ, ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ ਸੀ, ਫਿਰ ਉਹ ਅਸਤੀਫਾ ਵਾਪਸ ਲੈਣਾ ਚਾਹੁੰਦੇ ਸੀ, ਪਰ ਸਪੀਕਰ ਨੇ ਉਦੋਂ ਗੱਲ ਨਹੀਂ ਮੰਨੀ ਤੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ, ਜਿਹਦੇ ਕਰਕੇ ਚੋਣ ਹੋ ਰਹੀ ਹੈ। ਉਹਨਾਂ ਨੇ ਜਿਹੜੇ ਦੋਸ਼ ਲਾਏ, ਉਹਨਾਂ ਨੂੰ ਦੋਸ਼ਾਂ ਨੂੰ ਲੈ ਕੇ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਆਪਣੇ ਉਹ ਆਪਣੇ ਜਾਖੜ ਸਾਹਿਬ, ਸੁਨੀਲ ਜਾਖੜ, ਤੇ ਦੂਜੇ ਪਾਸੇ ਅਕਾਲੀ ਦਲ ਦੇ ਜਿਹੜੇ ਦੋ ਲੀਡਰ ਨੇ, ਉਹਨਾਂ ਦੇ ਵਿੱਚ ਬਿਕਰਮ ਮਜੀਠੀਆ ਇੱਕ ਹੋਰ ਆਗੂ ਨੇ, ਜਿਨ੍ਹਾਂ ਨੇ ਇਹਨਾਂ ਦੋਨਾਂ ਆਗੂਆਂ ਨੇ ਜਿਹੜੇ ਸੀਤਲ ਅੰਗੁਰਾਲ ਦੇ ਲਾਏ ਦੋਸ਼ ਉਹਨਾਂ ਨੂੰ ਲੈ ਕੇ ਜਿਹੜਾ ਸਰਕਾਰ ਦੇ ਉੱਪਰ ਹਮਲਾ ਬੋਲਿਆ, ਮੁੱਖ ਮੰਤਰੀ ਤੇ ਹਮਲਾ ਬੋਲਿਆ, ਉਸ ਸੰਦਰਭ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਨਹੀਂ, ਉਹ ਤਾਂ ਜੰਮੂ ਜੀ ਮੈਂ ਪਹਿਲਾਂ ਹੀ ਗੱਲ ਕਰ ਚੁੱਕਾ ਕਿ ਉਹਨਾਂ ਨੇ ਵੀ ਕਿਹਾ ਹੈਗਾ ਕਿ ਜਿਹੜੇ ਸੀਤਲ ਅੰਗੁਰਾਲ ਉਹਨਾਂ ਨੇ ਦੋਸ਼ ਲਾਏ ਆ, ਜਾਖੜ ਉਹਨਾਂ ਤੇ ਕਿਹਾ ਕਿ ਇਸ ਦੀ ਅਦਾਲਤੀ ਜਾਂਚ ਹੋਣੀ ਚਾਹੀਦੀ ਹੈ। ਪ੍ਰਤਾਪ ਸਿੰਘ ਬਾਜਵਾ ਉਹਨਾਂ ਵੀ ਕਿਹਾ ਕਿ ਇਸ ਦੀ ਬਕਾਇਦਾ ਜਾਂਚ ਹੋਣੀ ਚਾਹੀਦੀ ਹੈ। ਜੋ ਕੁਛ ਉਹ ਕਹਿ ਰਿਹਾ, ਉਹ ਕੋਈ ਸਧਾਰਨ ਬੰਦਾ ਨਹੀਂ ਕਹਿ ਰਿਹਾ, ਉਹ ਉਹ ਬੰਦਾ ਕਹਿ ਰਿਹਾ ਜਿਹੜਾ ਆਮ ਆਦਮੀ ਪਾਰਟੀ ਦਾ ਪਹਿਲਾਂ ਉੱਥੋਂ ਵਿਧਾਇਕ ਸੀਗਾ, ਤੇ ਇਸ ਕਰਕੇ ਇਹਨਾਂ ਸਾਰੇ ਮਾਮਲਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਸਾਰੀ ਗੱਲ ਸਾਹਮਣੇ ਆਉਣੀ ਚਾਹੀਦੀ ਹੈ, ਕਿਉਂਕਿ ਉਸਨੇ ਤਾਂ ਅੱਜ ਬਕਾਇਦਾ ਜਿਹੜਾ ਮੁੱਖ ਮੰਤਰੀ ਨੂੰ ਇਸ ਗੱਲ ਦੀ ਵੀ ਚੁਣੌਤੀ ਦਿੱਤੀ ਸੀ ਕਿ ਮੈਂ ਉਹ ਕੋਈ ਉੱਥੋਂ ਦਾ ਚੌਂਕ ਹੈ ਜਿਹੜਾ ਸ਼ਾਇਦ ਜਗਜੀਵਨ ਰਾਮ ਚੌਂਕ ਹੈ ਜਾਂ ਕੋਈ ਹੋਰ ਨਾਮ, ਹਾਂ, ਉਹਨਾਂ ਨੇ ਚੁਣੌਤੀ ਦਿੱਤੀ ਸੀ ਕਿ ਮੈਂ ਉੱਥੇ ਦੋ ਵਜੇ ਜਾ ਕੇ ਬੈਠੂੰਗਾ ਤੇ ਮੁੱਖ ਮੰਤਰੀ ਸਾਹਿਬ ਉੱਥੇ ਆਉਣ, ਮੈਂ ਉਹਨਾਂ ਨੂੰ ਸਾਰੇ ਸਬੂਤ ਜਿਹੜੇ ਆ ਉਹ ਦੇ ਦਿਆਂਗਾ।
ਹਾਂਜੀ, ਜਗਜੀਵਨ ਰਾਮ ਚੌਂਕ।
ਉਹ ਬਕਾਇਦਾ ਜਿਹੜਾ ਸੀਤਲ ਅੰਗੁਰਾਲ ਹੈ ਉਸ ਚੌਂਕ 'ਚ ਗਿਆ, ਉੱਥੇ ਕੁਰਸੀਆਂ ਲਾ ਕੇ ਬੈਠਾ ਸੀ, ਬਹੁਤ ਵੱਡਾ ਇਕੱਠ ਸੀ, ਮੀਡੀਆ ਵੀ ਉੱਥੇ ਸੀ ਸਾਰਾ, ਤੇ ਉਹਨਾਂ ਦੋ ਵਾਰੀ ਆਪਣੇ ਫੋਨ ਤੋਂ ਜਿਹੜਾ ਹੈ ਮੁੱਖ ਮੰਤਰੀ ਦੇ ਫੋਨ ਦੇ ਉੱਤੇ ਫੋਨ ਕਾਲ ਕੀਤੀ, ਫੋਨ ਨਹੀਂ ਅੱਗੋਂ ਚੁੱਕਿਆ ਗਿਆ। ਇੱਕ ਕੰਟਰੋਲ ਰੂਮ 'ਚ ਮਿਲਾਇਆ ਸੀ, ਇੱਕ ਕਿਸੇ ਹੋਰ ਨੰਬਰ ਤੇ ਮਿਲਾਇਆ ਸੀ। ਉਸ ਤੋਂ ਬਾਅਦ ਉਹਨੇ ਬਕਾਇਦਾ ਉੱਥੇ ਅਨਾਉਂਸ ਕੀਤਾ ਕਿ ਮੇਰੇ ਕੋਲ ਆ ਪੈਨ ਡਰਾਈਵ ਹੈ ਜਿਹਦੇ ਵਿੱਚ ਉਹ ਸਾਰੀ ਜਿਹੜੀ ਰਿਕਾਰਡਿੰਗ ਹੈਗੀ ਹੈ, ਜਿਹਦੇ ਵਿੱਚ ਕਿਸ ਤਰ੍ਹਾਂ ਜਿਹੜੇ ਮੁੱਖ ਮੰਤਰੀ ਦੀ ਜਿਹੜੇ ਭੈਣ ਹੈ ਉਹ ਕਿਸ ਤਰ੍ਹਾਂ ਜੇ ਇੱਥੇ ਆਉਂਦੇ ਵੀ ਆ ਤਾਂ ਉਹ ਉਸੇ ਹੀ ਐਮ ਐਲ ਏ ਦੇ ਘਰ ਜਾ ਕੇ ਠਹਿਰਦੇ ਆ ਜਿਹਦੇ ਤੇ ਉਹਨਾਂ ਨੇ ਇਹ ਦੋਸ਼ ਲਾਇਆ ਕਿ ਉਹ ਉੱਥੇ ਦੜਾ ਸੱਟਾ ਜਿਹੜਾ ਕਰਵਾਉਣ
ਜੰਡੂ ਸਾਹਿਬ, ਜੰਡੂ ਸਾਹਿਬ, ਇਸੇ ਗੱਲ ਦੇ ਉੱਪਰ ਮੈਂ ਕਹਿਣਾ ਚਾਹੁੰਦਾ, ਰਮਨ ਅਰੋੜਾ ਵਿਧਾਇਕ ਨੇ ਜਿਹੜੇ ਸੀਤਲ ਅੰਗੁਰਾਲ ਦੇ ਦੋਸਤ ਵੀ ਰਹੇ ਆ, ਪਰ ਰਮਨ ਅਰੋੜਾ ਨੂੰ ਇਹਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਹਿਣਾ ਕਿਹਾ ਹੈ ਵੀ ਮੈਂ ਆਪ ਦੇ ਵਿੱਚ ਆ, ਹੁਣ ਸੀਤਲ ਅੰਗੁਰਾਲ ਹੋਣੀ ਜਿਹੜੇ ਆ ਬੀਜੇਪੀ 'ਚ ਚੱਲ ਗਏ। ਉਹ ਕਹਿੰਦਾ ਵੀ ਪੋਲਿਟਿਕਸ ਕਰ ਰਹੇ ਆ, ਸਾਡੇ ਸਬੰਧ ਚੰਗੇ ਆ, ਪਰ ਉਹ ਹੁਣ ਇਸ ਮਾਮਲੇ ਨੂੰ ਲੈ ਕੇ ਪੋਲਿਟਿਕਸ ਕਰ ਰਿਹਾ ਤੇ ਇਹ ਚੋਣਾਂ ਹੋ ਰਹੀਆਂ, ਚੋਣਾਂ ਕਰਕੇ ਉਹ ਮਾਮਲੇ ਇਹੋ ਜਿਹੇ ਉਭਾਰ ਰਹੇ।
ਜੀ। ਤਾਂ ਉਹ ਤਾਂ ਠੀਕ ਹੈ, ਚੋਣਾਂ ਦੇ ਵਿੱਚ ਜੰਮੂ ਜੀ ਜਿਹੜਾ ਜਿੰਦਾ ਕਿਸੇ ਦਾ ਦਾਅ ਲੱਗਦਾ ਜਾਂ ਜਿਹੜਾ ਕੋਈ ਹਥਿਆਰ ਕਿਸੇ ਤੋਂ ਚੱਲਦਾ ਹੈ, ਉਹ ਕਹਿੰਦੇ ਆ ਨਾ ਉਹ ਸਾਰਾ ਕੁਝ ਹੀ ਫਿਰ ਜਾਇਜ਼ ਹੀ ਮੰਨਿਆ ਜਾਂਦਾ।
ਹਾਂਜੀ
ਉਹਨੇ ਬਕਾਇਦਾ ਉੱਥੇ ਉਹ ਸਾਰਾ ਕੁਝ ਬਕਾਇਦਾ ਪਬਲਿਕਲੀ ਮੀਡੀਆ ਦੇ ਸਾਹਮਣੇ ਉਹਨੇ ਸਾਰਾ ਕਿਹਾ ਔਰ ਬਕਾਇਦਾ ਉਹਨੇ ਕਿਹਾ ਕਿ ਆ ਪੈਨ ਡਰਾਈਵ ਹੈਗੀ ਆ, ਮੁੱਖ ਮੰਤਰੀ ਨੂੰ ਮੈਂ ਕਿਹਾ ਸੀਗਾ ਕਿ ਤੁਸੀਂ ਆਓ, ਮੈਂ ਤਾਂ ਉਹਨਾਂ ਨੂੰ ਨਹੀਂ ਸੀ ਚੈਲੰਜ ਕੀਤਾ, ਪਰ ਮੁੱਖ ਮੰਤਰੀ ਨੇ ਮੈਨੂੰ ਚੈਲੰਜ ਕੀਤਾ ਸੀਗਾ ਕਿ ਮੈਨੂੰ ਜੇ ਸਬੂਤ ਦਿਓ ਤੁਸੀਂ, ਤਾਂ ਉਹ ਕਹਿੰਦਾ ਕਿ ਸਬੂਤਾਂ ਦੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ। ਇਹ ਦੋਸਤ ਹੈ ਜਾਂ ਨਹੀਂ ਦੋਸਤ ਹੈ, ਇਹ ਤਾਂ ਮੈਂ ਨਹੀਂ ਮੇਰੀ ਜਾਣਕਾਰੀ 'ਚ ਬਹੁਤਾ, ਜੇ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਪਰ ਇਹ ਜ਼ਰੂਰ ਹੈ ਕਿ ਉਹਨਾਂ ਨੇ ਇਸ ਗੱਲ ਤੋਂ ਜਿਹੜਾ ਰਮਨ ਅਰੋੜਾ ਹੋਣਾ ਨੇ ਇਨਕਾਰ ਕੀਤਾ ਹੈਗਾ ਕਿ ਕੋਈ ਇਸ ਤਰ੍ਹਾਂ ਦਾ ਗੱਲ ਨਹੀਂ ਹੈ। ਪਰ ਉਹਨੇ ਜਿਹੜੇ ਦੋਸ਼ ਲਾਏ, ਉਹਨੇ ਕਿਹਾ ਕਿ ਇਸ ਸਾਰੇ ਹਲਕੇ ਦੇ, ਉਹ ਉਹਨਾਂ ਦੇ ਹਲਕੇ ਦੇ ਵਿੱਚ ਦੜਾ ਸੱਟਾ ਬਹੁਤ ਵੱਡੇ ਪੱਧਰ ਤੇ ਚੱਲਦਾ, ਨਸ਼ਿਆਂ ਦਾ ਕਾਰੋਬਾਰ ਬਹੁਤ ਵੱਡੇ ਪੱਧਰ ਤੇ ਹੈ। ਤੇ ਮੈਂ ਸ਼ੁਰੂ 'ਚ ਵੀ ਗੱਲ ਕਹੀ ਸੀ ਕਿ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਉਹਦੇ ਸ਼ੀਤਲ ਅੰਗੁਰਾਲ ਦੇ ਦੋਸ਼ਾਂ ਨੂੰ ਲੈ ਕੇ ਅੱਗੇ ਇਹ ਵੀ ਗੱਲ ਕਹੀ ਹੈ ਕਿ ਉਸ ਹਲਕੇ ਦੇ ਜਿਹੜੇ ਪੈਂਹਠ ਪਰਸੈਂਟ ਦੇ ਕਰੀਬ ਲੋਕ ਆ, ਉਹ ਨਸ਼ਿਆਂ ਦੇ ਆਦੀ ਹੈਗੇ ਆ ਤੇ ਉੱਥੇ ਬਹੁਤ ਵੱਡੇ ਪੱਧਰ ਤੇ ਦੜਾ ਸੱਟਾ ਲੱਗਦਾ। ਇਸ ਗੱਲ ਨੂੰ ਪ੍ਰਤਾਪ ਬਾਜਵਾ ਨੇ ਵੀ ਆਪਣੀ ਜਿਹੜੀ ਹੈ ਗੱਲ ਜਿਹੜੀ ਕਰਦਿਆਂ ਹੋਇਆਂ ਉਹਨਾਂ ਵੀ ਇਹ ਕਿਹਾ ਤੇ ਉਹਨਾਂ ਵੀ ਇਸ ਗੱਲ ਦੀ ਜਾਂਚ ਮੰਗੀ ਹੈਗੀ ਹੈ। ਹੁਣ ਇਹ ਕਿੰਨੀ ਇਹਦੇ ਚ ਸੱਚਾਈ ਹੈ, ਇਹ ਕੀ ਸਾਹਮਣੇ ਆਏਗਾ, ਜਦੋਂ ਜਾਂਚ ਹੋਏਗੀ ਫੇਰ ਹੀ ਪਤਾ ਲੱਗੇਗਾ। ਪਰ ਹੁਣ ਤਾਂ ਚੋਣਾਂ ਦਾ ਵੇਲਾ ਹੈ ਔਰ ਰਮਨ ਅਰੋੜਾ ਦਾ ਇਹ ਕਹਿਣਾ ਹੈ ਕਿ ਇਹ ਇਸ ਤਰ੍ਹਾਂ ਹੀ ਕਰਦੇ, ਜਦੋਂ ਵੀ ਚੋਣਾਂ ਦੇ ਵਿੱਚ ਹੁੰਦਾ ਹੈ ਕਿਸੇ ਨਾ ਕਿਸੇ ਤਰ੍ਹਾਂ ਹਮਦਰਦੀ ਲੈਣ ਦੇ ਲਈ ਰੋਅਬ ਵੀ ਪੈਂਦੇ ਆ, ਹੋਰ ਵੀ ਕਈ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੈਗੇ ਆ। ਸੋ ਹੁਣ ਇਹਨਾਂ ਦੋਨਾਂ ਚੋਂ ਕਿਹੜਾ ਸੱਚਾ ਹੈਗਾ, ਇਹ ਤਾਂ ਕੋਈ ਜਾਂਚ ਜਦੋਂ ਹੋਏਗੀ, ਕੋਈ ਸਾਹਮਣੇ ਆਏਗਾ, ਫੇਰ ਹੀ ਪਤਾ ਲੱਗੇਗਾ। ਪਰ ਹਾਲ ਦੀ ਘੜੀ ਤਾਂ ਜੋ ਕੋਈ ਸ਼ੀਤਲ ਅੰਗੁਰਾਲ ਕਹਿ ਰਿਹਾ, ਉਸ ਨੂੰ ਸਪੋਰਟ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਸੁਨੀਲ ਜਾਖੜ ਵੀ ਕਰ ਰਹੇ ਆ ਤੇ ਪੰਜਾਬ 'ਚ ਕਾਂਗਰਸ ਦੇ ਵਿਰੋਧੀ ਧਿਰ ਦੇ ਜਿਹੜੇ ਆਗੂ ਹੈਗੇ ਆ ਪ੍ਰਤਾਪ ਬਾਜਵਾ, ਉਹ ਵੀ ਕਰ ਰਹੇ ਜੀ।
ਜੰਡੂ ਸਾਹਿਬ, ਚੋਣ ਤਾਂ ਦਸ ਨੂੰ ਵੋਟਾਂ ਪੈ ਜਾਣੀਆਂ, ਚੋਣ ਲੰਘ ਜਾਣੀ ਹੈ। ਉਹ ਇਹ ਦੋਸ਼ ਜਿਹੜੇ ਲੱਗੇ, ਇਹ ਦੋਸ਼ ਸੀਰੀਅਸ ਹੈ। ਇਹ ਦੋਸ਼ ਤਾਂ ਮੇਰਾ ਖਿਆਲ ਬਾਅਦ ਦੇ ਵਿੱਚ ਵੀ ਚੱਲਦੇ ਰਹਿਣਗੇ, ਇਹਨਾਂ ਦੇ ਉੱਪਰ ਬਾਅਦ ਦੇ ਵਿੱਚ ਵੀ,
ਨਹੀਂ, ਗੱਲ ਤੇ ਜੰਮੂ ਜੀ, ਗੱਲ ਤਾਂ ਇਹ ਹੈ ਕਿ ਜੇ ਜਿੰਨੀ ਦੇਰ ਜਾਂਚ ਨਹੀਂ ਹੋਈ ਤੇ ਗੱਲ ਸਾਹਮਣੇ ਨਹੀਂ, ਦੋਸ਼ ਸਹੀ ਗਲਤ ਹੈ, ਜਾਂ ਫਿਰ ਇਹ ਹੈ ਕਿ ਜਿਸ ਤਰ੍ਹਾਂ ਅੱਗੇ ਵੀਡੀਓ ਵਾਇਰਲ ਹੁੰਦੀਆਂ, ਜਦੋਂ ਇਦਾਂ ਦੀ ਕੋਈ ਵਾਇਰਲ ਹੋ ਜਾਏਗੀ ਫਿਰ ਜਾਂਚ ਹੋ ਜਾਏਗੀ, ਫਿਰ ਪਤਾ ਲੱਗ ਜਾਏਗਾ। ਇਹ ਤਾਂ ਹੁਣ ਡਿਪੈਂਡ ਹੈ ਨਾ ਸਰਕਾਰ ਦੇ ਉੱਤੇ ਕਿ ਉਹ ਇਹਦੇ ਬਾਰੇ ਕੀ ਕਰਨਾ ਚਾਹੁੰਦੀ ਹੈ, ਕਿਉਂਕਿ ਜਿਹੜੀਆਂ ਵਿਰੋਧੀ ਧਿਰਾਂ, ਚਾਹੇ ਵਿਰੋਧੀ ਧਿਰਾਂ, ਚਾਹੇ ਕਾਂਗਰਸ ਹੈ ਚਾਹੇ ਚਾਹੇ ਦੂਸਰੇ ਆ, ਉਹ ਮੰਗ ਤਾਂ ਇਹੀ ਕਰ ਰਹੇ ਨਾ ਕਿ ਇਸ ਗੱਲ ਦੀ ਜਾਂਚ ਕੀਤੀ ਜਾਵੇ।
ਕਿਉਂਕਿ ਇਸ ਤੋਂ ਬਾਅਦ ਇਹ ਨਹੀਂ, ਇਸ ਤੋਂ ਬਾਅਦ ਚਾਰ ਜਿਮਨੀ ਚੋਣਾਂ ਹੋਰ ਆ ਜਾਣੀਆਂ। ਹਾਂਜੀ, ਕਿਉਂਕਿ ਸਰਕਾਰ ਨੂੰ ਇਸ ਮਾਮਲੇ ਤੋਂ ਕੋਈ ਨਾ ਕੋਈ ਤਾਂ ਹੱਲ ਕੱਢਣਾ ਪਏਗਾ। ਇਹ ਚੋਣਾਂ ਖਤਮ ਹੋਣਗੀਆਂ, ਇਹ ਜਿਮਨੀ ਚੋਣ ਖਤਮ ਹੋਏਗੀ, ਚਾਰ ਜਿਮਨੀ ਚੋਣਾਂ ਹੋਰ ਭਾਵੇਂ ਦੋ ਮਹੀਨਿਆਂ ਚ ਆਉਣ ਜਾਂ ਚਾਰ ਮਹੀਨਿਆਂ ਚ ਆਉਣ, ਆਉਣ ਲਈ ਖੜੀਆਂ ਨੇ, ਤਿਆਰ ਨੇ। ਇਸ ਕਰਕੇ ਸਰਕਾਰ ਨੂੰ ਇਹ,
ਨਹੀਂ, ਉਹ ਉਹ ਤਾਂ ਜੀ ਪੰਚਾਇਤ ਚੋਣਾਂ ਵੀ ਆ, ਨਿਗਮ ਚੋਣਾਂ ਵੀ ਆ।
ਹਾਂਜੀ, ਤਾਂ ਇਸ ਕਰਕੇ ਸਰਕਾਰ ਨੂੰ ਇਹਨਾਂ ਦਾ ਕੋਈ ਨਾ ਕੋਈ ਜਵਾਬ ਤਾਂ ਦੇਣਾ ਹੀ ਪਏਗਾ।
ਹਾਂ, ਉਹ ਅੱਜ ਤਾਂ ਜਿੱਦਾਂ ਉਹਨਾਂ ਮੁੱਖ ਮੰਤਰੀ ਨੂੰ ਚੁਣੌਤੀ ਦਿੱਤੀ ਸੀ, ਮੁੱਖ ਮੰਤਰੀ ਨਹੀਂ ਆਏ। ਹੁਣ ਮੁੱਖ ਮੰਤਰੀ ਇਸ ਗੱਲ ਦਾ ਕੀ ਜਵਾਬ ਦਿੰਦੇ ਆ, ਕਿਉਂਕਿ ਉਹਨੇ ਤਾਂ ਮੀਡੀਆ ਦੇ ਸਾਹਮਣੇ ਉਹ ਸਾਰਾ ਪੈਨ ਡਰਾਈਵ ਵੀ ਦਿਖਾਈ ਹੈ, ਸਾਰਾ ਕੁਝ ਦਿਖਾਇਆ ਜੀ।
ਸੋ ਜੰਡੂ ਸਾਹਿਬ, ਇਸ ਸ਼ੋਅ 'ਚ ਜੁੜਨ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਦੇਖਦੇ ਹਾਂ ਸਰਕਾਰ ਇਸ ਮੁੱਦੇ ਦੇ ਉੱਪਰ ਕੀ ਕਰਦੀ ਹੈ, ਕਿਵੇਂ ਅੱਗੇ ਵਧਦੀ ਹੈ, ਪਰ ਇਹ ਦੋਸ਼ ਜਿਹੜੇ ਸੀਰੀਅਸ ਹੈ, ਨਸ਼ੇ ਦਾ ਮਾਮਲਾ ਸਾਰੇ ਪੰਜਾਬ ਦੇ ਵਿੱਚ ਹੈਗਾ, ਇਸ ਕਰਕੇ ਇਸ ਸਰਕਾਰ ਨੂੰ ਇਹਨਾਂ ਦੋਸ਼ਾਂ ਬਾਰੇ ਜਵਾਬ ਦੇਣੇ ਪੈਣਗੇ, ਕੋਈ ਜਾਂਚ ਜਿਹੜੀ ਹੈ ਉਹ ਕਰਵਾਉਣੀ ਪੈਗੀ, ਤਾਂ ਹੀ ਸਰਕਾਰ ਜਿਹੜੀ ਮੁੱਖ ਮੰਤਰੀ ਕਹਿੰਦੇ ਵੀ ਮੈਂ ਮੇਰੇ ਲਈ ਪੈਸਾ ਜਿਹੜਾ ਸਲਫਾਸ ਖਾਣ ਦੇ ਬਰਾਬਰ ਹੈ, ਇਸ ਕਰਕੇ ਉਹਨਾਂ ਨੂੰ ਇਹਨਾਂ ਦੋਸ਼ਾਂ ਦੇ ਬਾਰੇ ਕੋਈ ਨਾ ਕੋਈ ਜਾਂਚ ਜਿਹੜੀ ਕਰਾ ਕੇ ਆਪਣਾ ਪ- ਅਹ ਜਿਹੜਾ ਦਾਮਨ ਆ ਉਹਨੂੰ ਸਾ- ਅਹ ਪਾ- ਸਾਫ਼ ਕ- ਸਾਬਤ ਕਰਨਾ ਪਏਗਾ। ਆਪਦੇ ਪਰਿਵਾਰ 'ਚ ਜਿਹੜੇ ਉੱਠੇ ਮਾਮਲੇ ਉਹਨਾਂ ਬਾਰੇ ਵੀ ਜਵਾਬਦੇਹ ਹੋਣਾ ਪਏਗਾ, ਜਵਾਬ ਦੇਣਾ ਪਏਗਾ। ਸੋ ਜੰਡੂ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।